ਅਕਲ uh, 15 ਮਈ ਨੂੰ ਸਵੇਰੇ 8:30-9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ ਆਫ ਗੁਰਮੇਲ ਸਿੰਘ ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਪਰਾ ਦੇ ਕਿਸੇ ਨੇ ਬਹਿਰਨ ਦੇ ਨਾਲ ਕਤਲ ਕਰਤਾ ਗਿਆ ਉਹਦੇ ਪਰਾ ਦਾ ਨਾਂ ਸੀਗਾ ਬਹਾਦਰ ਸਿੰਘ ਸਨ ਆਫ ਗੁਰਮੇਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ অর ਇਨਵੈਸਟੀਗੇਸ਼ਨ ਸੀਗੀ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ ਤੇ ਲੋਹੇ ਦੀ ਰੌੜ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਦਾ ਸੁਖਪ੍ਰੀਤ ਸੁਖਦੀਪ ਸਿੰਘ ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਬਹਾਦਰ ਸਿੰਘ ਇਹਦੇ ਇੱਕ ਲਿਵਨ 파ਟਰਨ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇਥੇ ਸੋਇਆ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਇਹ ਛੋਕੜ ਬਹਾਦਰ ਸਿੰਘ ਕੀ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਤੇ ਉਥੇ ਬਹਾਦਰ ਸਿੰਘ ਕੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ 6-7 ਸਾਲ ਦੀ ਦੀ ਬੱਚੀ ਸੀ ਉਹ ਇਹ ਪੂਰੇ ਜੋ ਮਰਡਰ ਹੈ ਦੀ ਇੱਕ ਆਈ ਵਿਟਨੈਸ ਵੀ ਹੈਗੀ ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ ਤੇ ਐਸਪੀ ਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਤੇ ਡੀਐਸਪੀ ਡੀ ਦੇ ਅੰਡਰ ਅਨਦਰ ਰਿਸਪੈਕਟਿਵ ਇੰਚਾਰजेस ਐਸਐਚਓ ਮਲੋਤ ਤੇ ਸੀਆਈ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਹੈ ਇਹ ਮੋਕੇ ਤੋਂ ਫਰਾਰ ਹੋ ਚੁਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾ ਨਹੀਂ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲਾ ਤੋਂ ਫੜਿਆ ਗਿਆ ਸੀਗਾ ਤੇ ਵਿਦਿਨ 6 ਆਵਰਜ਼ ਵਰਡੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਮੈਡਮ ਮੇਰੇ ਕਾਰਨ ਸੀ ਕਿ ਜਿਹੜਾ ਬਟਰ ਕਰਨ ਕਿ ਇਹ ਹੋਰ ਲੇਡੀਆ ਕੀ ਲੱਗਦੀ ਹੈ ਅ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੇ ਲਿਵ-ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬॉयਫਰੈਂਡ ਸੀਗਾ ਉਹਦੇ ਨਾਲ ਮਿਲ ਕੇ ਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭਜਣ ਦੀ ਫਿਰਾਗ ਤੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ ਆਲਰੇਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਇੱਕ ਬੱਚੀ ਹੈਨੀ ਤੇ ਦੋਨੋਂ ਹੀ ਮੈਰਿਡ ਸੀਗੇ ਮੈਮ ਕਿਤੇ ਕਿਤੇ ਬੱਚੇ ਰਹੇ ਜੀ ਉਹਨਾਂ ਦੇ ਘਰ ਕਿੰਨੀ ਜਣਾਂ ਜੋ ਮਰਨ ਵਾਲੇ ਤੇ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉੱਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆ ਤਾਂ ਮੈਮ ਕਾਰਨ ਕਿ ਸਵੇ ਉਹ ਜਿੱਥੇ ਇਕੱਲਾ ਰਹਿੰਦਾ ਸੀ ਪੈਕਸੀ ਉੱਥੋਂ ਐਸੀ ਕੋਈ ਪਾਰਟਸ ਨਾ ਮੈਰਿਟਲ ਹੋ ਸਕਦਾ ਹੈ इशू ਕਿਉਂਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲੇ ਲਿਵ ਇਨ ਚ ਰਹਿ ਰਿਹਾ ਸੀਗਾ ਉਹਦੇ ਨਾਲ ਪਹਿਲੀ ਵਾਈਫ ਨੂੰ ਤੇ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ ਉਹ ਅਜੇ ਕਨਫਰਮ ਕਰਨਾ ਬਾਕੀ ਮੁਰਲੀ ਤਫਤੀਸ਼ ਹੈ ਕਿ ਕਿ ਦੋਸ਼ੀ ਫੜੇ ਜਾ ਚੁਕੇ ਇਹਦੇ ਨਾਲ ਡਿਸੀਜ਼ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਪਰੀਤ ਸਿੰਘ ਉਰਫ ਸੁਖੀ ਤੇ ਉਹ ਉਹਦੇ ਨਾਲ ਵੀ ਦਾ ਰਿਲੇਸ਼ਨਸ਼ਿਪ ਹੈਗਾ ਆਇਰਨ ਰੋਡ ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬਹਿਰਮੀ ਨਾਲ ਇਹ ਮਰਡਰ ਕੀਤਾ ਗਿਆ ਸੀ ਅਜੇ ਤੱਕ ਕੁਝ ਨਹੀਂ